ਜਾਇਜ਼ਾ ਤਾਂ ਬੜੀ ਵਾਰ ਲਿਆ, ਤੁਹਾਡੇ ਨਾਲ ਆ ਕੇ ਲਿਆ, ਕੋਈ ਪਹਿਲੀ ਵਾਰ ਤਾਂ ਹੈ ਨਹੀਂ।
ਯਾਰ ਉੱਪਰ ਰੱਖਿਆ ਲੋਗੋ ਲਿਆ ਕੇ ਹਾਂਜੀ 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 ਹਾਂਜੀ
ਪਰ ਇਹ ਜਿਹੜਾ ਅਸੀਂ ਜਦੋਂ ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਇਹ ਭਾਰਤ ਭੂਸ਼ਣ ਆਸ਼ੂ ਜੀ ਉਦੋਂ ਮੰਤਰੀ ਸੀ, ਮੈਂ MP ਸੀ ਤੇ ਸਾਡੇ ਸਤਿਕਾਰਯੋਗ ਮਮਤਾ ਜੀ ਖੜੇ ਆ ਕਾਉਂਸਲਰ।
ਕੋਈ ਸਿਆਪਾ ਹਰ ਹਾਂਜੀ ਏਦਾਂ ਹੀ ਹੋਣਾ ਫਿਰ। ਹਾਂਜੀ ਹਾਂਜੀ।
ਤੇ ਉਸ ਵੇਲੇ ਅਸੀਂ ਲਗਾਤਾਰ, ਕਿਉਂਕਿ ਇੱਕ ਗੱਲ ਆਮ, ਇਹ ਸਭ ਤੋਂ ਗੁਰੂ ਨਾਨਕ ਸਟੇਡੀਅਮ ਆ ਜਿਹੜਾ, ਇਹ ਸ਼ਾਨ ਆ ਕੱਲੀ ਲੁਧਿਆਣੇ ਦੀ ਨਹੀਂ, ਸਾਰੇ ਪੰਜਾਬ ਦੀ।
ਨਾ ਚੱਲ ਜਾਂਦੇ ਆ।
ਤੇ ਇਹਦਾ ਜੋ ਬੁਰਾ ਹਾਲ ਹੋ ਚੁੱਕਿਆ ਸੀ, ਕਿਉਂਕਿ ਇੱਥੋਂ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਪੈਦਾ ਹੋਣੇ ਆ, ਤੇ ਇਹਦਾ ਬਿਲਕੁਲ ਟਰੈਕ ਆ ਜਿਹੜਾ ਕਿਸੇ ਨੇ ਗੌਲਿਆ ਹੀ ਨਹੀਂ ਸੀ। ਤੇ ਉਸ ਵੇਲੇ ਜਿਹੜਾ ਸਮਾਰਟ ਸਿਟੀ, ਹੁਣ ਇਹਨੂੰ ਜੇ ਕੋਈ ਇਹਨੂੰ ਵੀ ਕਹੇ ਇੱਧਰ ਉੱਧਰ ਦੀਆਂ ਗੱਲਾਂ ਤਾਂ ਉਹਦਾ ਕੋਈ ਮਾਇਨਾ ਨਹੀਂ।
ਉਹ ਤੂੰ ਤਾਂ ਭਰਾਵਾ ਪੀਟੀਆਈ ਦਾ ਲੋਗੋ ਤੇ ਚੱਲ ਜਾਂਦੀ ਹੈ ਵਿਦਆਊਟ।
ਸਮਾਰਟ ਸਿਟੀ ਚੋਂ ਅਸੀਂ ਬਹਿ ਕੇ ਇਹ ਫੈਸਲਾ ਕੀਤਾ ਵੀ ਘੱਟੋ ਘੱਟ ਇਹ ਸਾਰਾ ਟਰੈਕ ਪੰਜਾਬ ਸਰਕਾਰ ਨਹੀਂ, ਸਮਾਰਟ ਸਿਟੀ ਚੋਂ ਅਸੀਂ ਇਹ ਪੈਸਾ ਲਿਆ ਤੇ ਤਕਰੀਬਨ ਸਾਢੇ ਅੱਠ ਕਰੋੜ ਰੁਪਈਆ ਅੱਜ ਸਿੰਥੈਟਿਕ ਟਰੈਕ ਲੱਗੇ ਨੂੰ ਵੀ, ਕਿਉਂਕਿ ਰੋਜ਼ ਹੀ ਆਉਨੇ ਆ, ਅੱਜ ਘੱਟੋ ਘੱਟ ਚਾਰ ਮਹੀਨੇ ਹੋ ਗਏ ਸਿੰਥੈਟਿਕ ਟਰੈਕ ਲੱਗੇ ਨੂੰ।
ਉਹ ਤੂੰ ਉੱਪਰ ਆ ਕੇ ਰੱਖਿਆ ਯਾਰ, ਫਰੇਮ ਤਾਂ ਪਹਿਲਾਂ ਲੱਗਿਆ ਸੀ।
ਅਸੀਂ ਤੁਹਾਨੂੰ ਪਤਾ ਇੱਕ ਇਸ਼ੂ ਉਠਾਇਆ ਸੀ ਜਿੱਦਣ ਉਰੇ ਛੱਬੀ ਜਨਵਰੀ ਦਾ ਪ੍ਰੋਗਰਾਮ ਹੋਣ ਲੱਗਿਆ ਸੀ ਉਰੇ, ਕਿਉਂਕਿ ਰਾਜ ਪੱਧਰੀ ਪ੍ਰੋਗਰਾਮ ਸੀ, ਉਦੋਂ ਵੀ ਅਸੀਂ ਮਹਿਕਮੇ ਨੂੰ ਕਹਿ ਕੇ ਚੀਫ ਮਿਨਿਸਟਰ ਸਾਹਿਬ ਤੱਕ ਇਹ ਗੱਲ ਪਹੁੰਚਾਈ ਸੀ ਵੀ ਉਰੇ ਇਹ ਟਰੈਕ ਖਰਾਬ ਹੋ ਜਾਏਗਾ, ਇਹਦਾ ਪ੍ਰੋਗਰਾਮ ਬਦਲੋ। ਉਹਨਾਂ ਦਾ ਧੰਨਵਾਦ, ਉਹਨਾਂ ਨੇ ਬਦਲਿਆ ਇੱਥੋਂ ਪ੍ਰੋਗਰਾਮ, ਉਹ ਯੂਨੀਵਰਸਿਟੀ 'ਚ ਲੈ ਗਏ। ਪਰ ਅੱਜ ਇਹ ਸਾਢੇ ਅੱਠ ਕਰੋੜ ਰੁਪਏ ਦਾ ਲਗਾਤਾਰ ਇਹ ਦੁਬਾਰਾ ਇੱਥੇ ਮਿੱਟੀ ਪੈ ਰਹੀ ਆ, ਰੋਜ਼ ਇੱਥੇ ਤੁਸੀਂ ਵੀ ਦੇਖਿਓ ਵੀ ਕਿੰਨਾ ਜਿਹੜਾ ਇਹ ਉਹ ਕੂੜਾ ਕਰਕਟ ਦੁਬਾਰਾ ਉਰੇ ਪਿਆ ਏ। ਤੇ ਅਸੀਂ ਸੋਚਦੇ ਸੀ ਵੀ ਪਿੱਛੇ ਵੀ ਕੇਜਰੀਵਾਲ ਸਾਹਿਬ ਤੇ ਸੀਐਮ ਸਾਹਿਬ ਆਏ ਉਦਘਾਟਨ ਕਰਨਗੇ, ਪਰ ਉਹਨਾਂ ਨੂੰ ਪਬਲਿਸਿਟੀ ਤੋਂ ਸਿਵਾਏ ਕੋਈ ਕੰਮ ਨਹੀਂ। ਤੇ ਸਾਡੇ ਵੇਲੇ ਸਾਡੇ ਐਮਐਲਏ ਸਾਹਿਬਾਨ, ਚਲੋ ਮੰਤਰੀ ਸੀ ਆਸ਼ੂ ਜੀ, ਉਹ ਉਦਘਾਟਨ ਕਰਦੇ ਸੀ, ਡਾਵਰ ਸਾਹਿਬ ਆਪਣੇ ਹਲਕੇ 'ਚ ਕਰਦੇ ਸੀ ਉਦਘਾਟਨ ਬੜੇ ਬੜੇ, ਪਾਂਡੇ ਜੀ ਆਪਣੇ ਕਰਦੇ ਸੀ, ਸੰਜੇ ਤਲਵਾਰ ਆਪਣੇ ਕਰਦੇ ਸੀ, ਚੀਮਾ ਸਾਹਿਬ ਆਪਣੇ ਕਰਦੇ ਸੀ, ਮੇਅਰ ਸਾਹਿਬ ਆਪਣੇ ਕਰਦੇ ਸੀ। ਪਰ ਸ਼ਹਿਰ ਦੇ ਵਿੱਚ ਕੀ ਹੋ ਰਿਹਾ ਪਿੱਛੇ, ਕੋਈ ਵੀ ਉਦਘਾਟਨ ਆ ਜਿਹੜਾ ਉਹ ਸੂਬੇ ਦੀ ਸਰਕਾਰ ਜਿਹੜੀ ਆ ਸੀਐਮਓ ਤੋਂ ਬਗੈਰ ਨਹੀਂ ਹੋ ਰਹੇ। ਤੇ ਇਸ ਕਰਕੇ ਅੱਜ ਮੁੱਖ ਮੰਤਰੀ ਸਾਹਿਬ ਆਏ ਸੀ ਕੱਲ੍ਹ ਦੇ ਉਰੇ, ਅਸੀਂ ਸੋਚਿਆ ਚਲੋ ਕੱਲ੍ਹ ਵੀ ਅਸੀਂ ਕੁਝ ਪ੍ਰੋਜੈਕਟ ਇਸੇ ਕਰਕੇ ਉਹਨਾਂ ਨੂੰ ਦਿਖਾਉਣੇ ਸੀ ਵੀ ਇਹਨਾਂ ਦਾ ਉਹ ਉਦਘਾਟਨ ਕਰੋ, ਤੇ ਤੁਹਾਡੇ ਮੂਹਰੇ ਨਜ਼ਰਬੰਦ ਕਰ ਲਿਆ। ਮੈਂ ਤੁਹਾਨੂੰ ਕਿਹਾ ਸੀ ਕਿੰਨੇ ਦਿਨ ਨਜ਼ਰਬੰਦ ਕਰਨਗੇ, ਅਸੀਂ ਰੋਜ਼ ਕਰਾਂਗੇ। ਅੱਜ ਅਸੀਂ ਇਹ ਲੋਕ ਬੱਚਿਆਂ ਲਈ ਬੱਚਿਆਂ ਲਈ ਉਹਨਾਂ ਦੀ ਸਹੂਲਤ ਲਈ ਵੀ ਉਹਨਾਂ ਨੂੰ ਯਾਰ ਇੱਕ ਤੁਸੀਂ ਉਦਘਾਟਨ ਦਾ ਤੁਹਾਡੇ ਕੋਲ ਟਾਈਮ ਨਹੀਂ, ਤੁਸੀਂ ਜਾਣਬੁੱਝ ਕੇ ਰੋਕਿਆ ਹੋਇਆ ਏ, ਤੇ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਇਹਨਾਂ ਦਾ। ਅਸੀਂ ਇਹ ਸਾਰਾ ਤਿਆਰ ਕਰਵਾਇਆ, ਅਸੀਂ ਸਾਰੇ ਉਸ ਵੇਲੇ ਪੈਸੇ ਦਿੱਤੇ, ਤੇ ਸਿਰਫ ਆਪਣੀ ਹੈਂਕੜ ਉਦਘਾਟਨ ਕਰਨ ਤੋਂ ਇਹ ਐਡਾ ਬੜਾ ਸਟੇਡੀਅਮ ਇਹਨੂੰ ਬੰਦ ਕਰੀ ਬੈਠੇ ਆ, ਰੋਜ਼ ਉਡੀਕਦੇ ਆ। ਅਸੀਂ ਅੱਜ ਸੌਖਾ ਕਰਤਾ ਸੀਐਮ ਸਾਹਿਬ ਦਾ ਕੰਮ।
ਉਹਨਾਂ ਨੂੰ ਉਰੇ ਆਏ ਨੇ, ਉਹਨਾਂ ਨੂੰ ਇੱਕ ਤੋਹਫਾ ਦਿੱਤਾ ਵੀ ਸੀਐਮ ਸਾਹਿਬ ਤੁਸੀਂ ਉਰੇ ਆਏ ਹੋ, ਠੀਕ ਆ, ਤੁਹਾਡੇ ਕੋਲ ਬੜਾ ਮੀਟਿੰਗ ਆਏ, ਤੁਹਾਡੇ ਕੋਲ ਬੜਾ ਤੁਹਾਡੇ ਕੋਲ ਟਾਈਮ ਬਹੁਤ ਕੀਮਤੀ ਹੁੰਦਾ ਏ, ਪਰ ਅਸੀਂ ਅੱਜ ਇਹ ਉਦਘਾਟਨ ਕਰਕੇ ਇਹਦੀ ਸ਼ੁਰੂਆਤ ਕਰਤੀ ਆ ਤੇ ਅਸੀਂ ਵੀ ਸ਼ਹਿਰ ਦੇ ਤੇ ਇੱਕ ਪੰਜਾਬ ਦੇ ਨੁਮਾਇੰਦੇ ਆ, ਇੱਕ ਆਮ ਆਵਾਮ ਆ, ਲੋਕ ਆ, ਕੋਈ ਵੀ ਉਦਘਾਟਨ ਕਰ ਸਕਦਾ ਏ। ਤੇ ਇਸ ਕਰਕੇ ਕਿਰਪਾ ਕਰਕੇ ਹੁਣ ਦੁਬਾਰਾ ਇੰਨੀ ਉਹ ਬੇਨਤੀ ਆ ਵੀ ਇੱਥੇ ਐਵੇਂ ਗੁੱਸੇ ਹੋ ਕੇ ਸਰਕਾਰ ਵਾਲੇ ਇਹਨੂੰ ਫੇਰ ਤਾਲੇ ਲਾ ਦੇਣ, ਬੱਚਿਆਂ ਨੂੰ ਨਾ ਰੋਕਿਓ ਕਿਰਪਾ ਕਰਕੇ। ਹੁਣ ਇਹ ਜਿਨ੍ਹਾਂ ਲਈ ਬਣਾਇਆ, ਇੰਨਾ ਪੈਸਾ ਲਾਇਆ, ਉਹ ਬੱਚਿਆਂ ਨੂੰ ਇਹਦੇ ਵਿੱਚ ਐਕਸਰਸਾਈਜ਼ ਕਰਨ ਦੇਣ, ਇਹਦੇ ਵਿੱਚ ਟ੍ਰੇਨਿੰਗ ਕਰਨ ਦੇਣ, ਵਧੀਆ ਤੋਂ ਵਧੀਆ ਕੋਚ ਨੇ ਜਿਹੜੇ ਉਹ ਆਪਣੇ ਸਟੂਡੈਂਟਸ ਨੂੰ ਉਰੇ ਟ੍ਰੇਨਿੰਗ ਕਰਾ ਸਕਣ, ਕਿਉਂਕਿ ਗੇਮਸ ਨੇ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ, ਬੜੇ ਨੇੜੇ ਆ, ਉਹਨਾਂ ਲਈ ਤਾਂ ਇੱਕ ਇੱਕ ਦਿਨ ਕੀਮਤੀ ਹੁੰਦਾ। ਤੁਹਾਡੇ ਲਈ ਤਾਂ ਉਦਘਾਟਨ ਆ, ਪਰ ਜਿਹੜੇ ਬੱਚੇ ਟਰਾਇਲ ਦੇਣੇ ਆ, ਜਿਨ੍ਹਾਂ ਨੇ ਬਹੁਤ ਮਹਿਕਮਿਆਂ ਦੇ ਵਿੱਚ ਜੌਬਸ ਲਈ ਜਾਣਾ ਹੈ ਸਪੋਰਟਸ ਕੋਟੇ 'ਚ, ਉਹਨਾਂ ਦਾ ਤਾਂ ਰੋਜ਼ ਜੇ ਉਰੇ ਪ੍ਰੈਕਟਿਸ ਕਰਨਗੇ ਤੇ ਇਹ ਉਹਨਾਂ ਨੇ ਇੰਟਰਨੈਸ਼ਨਲ ਨੈਸ਼ਨਲ ਜਿਹੜੇ ਸਟੇਡੀਅਮ ਨੇ ਉਹਨਾਂ ਦੇ ਟਰੈਕਾਂ ਤੇ ਭੱਜਣਾ ਹੁੰਦਾ, ਤੇ ਉਹਨਾਂ ਲਈ ਇਹ ਬਣਾਇਆ। ਤੇ ਇਸ ਕਰਕੇ ਇਹਨੂੰ ਦੁਬਾਰਾ ਕਿਤੇ ਬੰਦ ਨਾ ਕਰ ਦੇਣ ਵੀ ਨਹੀਂ ਇੰਨਾ ਪੈਸਾ ਖਰਚ ਕਰਕੇ ਫੇਰ ਤੁਸੀਂ ਲੁਧਿਆਣੇ ਆਓਗੇ, ਫੇਰ ਇਹਦਾ ਉਦਘਾਟਨ ਕਰੋਗੇ, ਉਹਦਾ ਫਾਇਦਾ ਕੀ ਆ? ਤੇ ਅੱਜ ਇਹਦਾ ਉਦਘਾਟਨ ਅਸੀਂ ਕਰਤਾ ਏ, ਤੇ ਇਹਨੂੰ ਰੱਬ ਦੇ ਵਾਸਤੇ ਹੁਣ ਲੋਕਾਂ ਲਈ ਸ਼ੁਰੂਆਤ ਕਰੋ, ਕਿਉਂਕਿ ਇਹ ਬਣ ਕੇ ਇਹਦੀ ਕੰਪਲੀਸ਼ਨ ਡੇਟ ਵੀ ਆ ਤੇ ਇਹ ਬਣ ਕੇ ਪੂਰਾ ਤਿਆਰ ਵੀ ਆ।
ਪੂਰਾ ਤਿਆਰ ਆ ਜੀ, ਪੂਰਾ
ਤੁਸੀਂ ਇਹਨੂੰ
ਕਿੰਨੀ ਲਾਗਤ ਲਾਗਤ ਤਾਂ ਕਿੰਨੀ ਆਈ ਹੈ?
ਕੰਪਲੀਟ ਆ ਜੀ ਇਹ
ਲਾਗਤ ਕਿੰਨੀ ਆਈ ਸਰ?
ਸਾਢੇ ਅੱਠ ਕਰੋੜ ਇਹ ਬਿਲਕੁਲ ਪ੍ਰੋਜੈਕਟ ਤੁਹਾਡੇ ਮੂਹਰੇ ਆ, ਤੁਸੀਂ ਪੂਰਾ ਗੇੜਾ ਕੱਢ ਕੇ ਦੇਖ ਲਓ।
ਪੂਰਾ ਪ੍ਰੋਜੈਕਟ ਕੰਪਲੀਟ ਆ MP ਸਾਹਿਬ ਇਹ।
ਹਰ ਟਰੈਕ ਤੋਂ ਇਲਾਵਾ, ਆਪਣੇ ਪੇਂਟ ਤੋਂ ਇਲਾਵਾ, ਨੰਬਰਿੰਗ ਤੋਂ ਇਲਾਵਾ, ਸਪ੍ਰਿੰਕਲ ਸਾਰੇ ਜਿਹੜੇ ਪਾਣੀ ਦੇ ਪਾਈਪ, ਇਹ ਪਾਣੀ ਫੁੱਟਬਾਲ ਗਰਾਊਂਡ ਆ, ਇਹਦੇ ਵਿੱਚ ਜਿਹੜੇ ਪਾਣੀ ਦੇ ਸਪ੍ਰਿੰਕਲਸ ਲੱਗਣੇ ਆ, ਉਹ ਸਭ ਕੁਝ ਲੱਗ ਚੁੱਕਿਆ। ਕੋਈ ਚੀਜ਼ ਤੁਸੀਂ ਦੇਖ ਲਓ, ਇੱਧਰ ਹੈਮਰ ਥਰੋ ਆ, ਉਧਰ ਜੈਵਲਿਨ ਆ, ਉਧਰ ਆਪਣਾ ਟ੍ਰਿਪਲ ਜੰਪ ਆ, ਉੱਧਰ ਹਾਈ ਜੰਪ ਆ, ਸਭ ਕੁਝ ਪੋਲ ਵਾਲਟ, ਸਭ ਕੁਝ ਲੱਗ ਕੇ ਉਰੇ ਤਿਆਰ ਹੋ ਗਿਆ। ਸਿਰਫ ਇੱਕ ਦੋ ਚੀਜ਼ਾਂ ਹੈ ਜਿਹੜੀਆਂ ਉਹ ਜਿਹੜੀਆਂ ਤਾਜ਼ੀਆਂ, ਜਿਵੇਂ ਜਿਵੇਂ ਉੱਥੇ ਸਕੂਲ ਚ ਉੱਦਣ ਇੱਕ ਦੋ ਚੀਜ਼ਾਂ ਤਾਜ਼ੀਆਂ ਉਹ ਲਿਸ਼ਕਾਉਣ ਲਈ ਮੀਡੀਆ 'ਚ ਉਹ ਲਾਉਣੀਆਂ ਹੁੰਦੀਆਂ, ਉਹ ਬੇਸ਼ੱਕ ਗੁਬਾਰੇ ਗੁਬਾਰੇ ਨਹੀਂ ਲੱਗੇ ਹੋਣਗੇ। ਤੇ ਇੱਕ ਕਿਉਂਕਿ ਬਹੁਤ ਭਾਰੀ ਸਾਨੂੰ ਇੱਥੇ ਬੱਚਿਆਂ ਨੇ ਜਾਂ ਕੋਚਿਸ ਨੇ ਦੱਸੀ ਇਹ ਗੱਲ, ਜਿਹੜੇ ਦੇਖਦੇ ਆ ਰੋਜ਼ ਆ ਕੇ, ਵੀ ਇਹ ਦੁਬਾਰਾ ਟਰੈਕ ਦਾ ਨੁਕਸਾਨ ਹੋ ਰਿਹਾ, ਬਹੁਤ ਭਾਰੀ ਸਫਾਈ ਦੀ ਲੋੜ ਆ। ਜੇ ਇਹਦੇ ਉੱਤੇ ਕੋਈ ਵੀ ਚੀਜ਼ ਪਈ ਰਹੂ, ਉਹਨੇ ਹੀ ਉਹ ਚੀਜ਼ ਨੂੰ ਗਾਲ ਦੇਣਾ, ਉੱਥੋਂ ਸੜ ਜਾਣਾ। ਮੀਂਹ ਦਾ ਮੌਸਮ ਆ ਤੇ ਪਹਿਲਾਂ ਵੀ ਪੈ ਕੇ ਹਟਿਆ, ਤੇ ਜੇ ਕੋਈ ਵੀ ਚੀਜ਼ ਟਰੈਕ ਤੇ ਬੰਦ ਰੱਖੀ ਜਾਊਗੀ, ਤੁਹਾਨੂੰ ਪਤਾ ਹੈ ਕੋਈ ਸਿੱਲਣ ਆ ਗਏ, ਹੋਰ ਆ ਜੇ, ਤੇ ਐਡੇ ਕਰੋੜਾਂ ਦਾ ਨੁਕਸਾਨ ਹੋ ਜਾਣਾ ਸਿਰਫ ਉਦਘਾਟਨ ਕਰਕੇ। ਉਹ ਅਸੀਂ ਉਦਘਾਟਨ ਇਸ ਕਰਕੇ ਕੀਤਾ ਏ, ਇਹ ਲੋਕਾਂ ਦੇ ਇਸ ਨਾਲੇ ਸਾਡਾ ਹੀ ਬਣਾਇਆ ਹੋਇਆ, ਇਹਨਾਂ ਦਾ ਤਾਂ ਕੋਈ ਯੋਗਦਾਨ ਹੀ ਨਹੀਂ ਇਹਦੇ ਵਿੱਚ। ਇਹਨੂੰ ਅਸੀਂ ਲੋਕਾਂ ਦੇ ਅਰਪਣ ਅੱਜ ਕਰਤਾ ਏ। ਤੇ ਸਾਰੇ ਹੀ ਮੇਰੇ ਲੁਧਿਆਣੇ ਸ਼ਹਿਰ ਦੇ ਬੱਚਿਆਂ ਨੂੰ ਤੇ ਕੋਚਿਸ ਨੂੰ, ਸਕੂਲ ਵਾਲੇ ਜੋ ਵੀ ਆਪਣੇ ਉਰੇ ਟ੍ਰੇਨਿੰਗ ਕਰਨ ਭੇਜ ਸਕਦੇ ਆ, ਉਰੇ ਆਪਣੇ ਟ੍ਰੇਨਿੰਗ ਕਰਾਉਣ, ਕਿਉਂਕਿ ਇਹ ਸਹੂਲਤ ਲੋਕਾਂ ਲਈ ਆ। ਤੇ ਮੈਂ ਦੋ ਥੋੜਾ ਜਿਹਾ ਜੋ ਮਮਤਾ ਆਸ਼ੂ ਜੀ ਨਾਲ ਆਏ ਨੇ, ਉਹ ਵੀ ਇਹਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਜ਼ਰੂਰ ਐਡ ਕਰਨਗੇ। ਬਾਕੀ ਸਾਨੂੰ ਕੋਈ ਤਕਲੀਫ ਨਹੀਂ, ਅਸੀਂ ਤਾਂ ਸਿਰਫ ਇਹ ਕਹਿੰਦੇ ਵੀ ਤੁਸੀਂ ਇਹ ਉਦਘਾਟਨ ਕਰ ਕਿਉਂ ਨਹੀਂ ਰਹੇ, ਚੀਜ਼ਾਂ ਬਣੀਆਂ ਪਈਆਂ ਤੇ ਅੱਗੇ ਵੀ ਬਹੁਤ ਚੀਜ਼ਾਂ ਜਿਹੜੀਆਂ ਰੋਜ਼ ਅਸੀਂ ਲੋਕਾਂ ਦੇ ਸਾਹਮਣੇ ਸਾਡੀਆਂ ਜਿਹੜੀਆਂ ਬਣਾਈਆਂ ਹੋਈਆਂ, ਉਹਨਾਂ ਨੂੰ ਤਾਲੇ ਲਾਈ ਬੈਠੇ ਆ, ਬੰਦ ਕਰੀ ਬੈਠੇ ਆ ਵੀ ਉਦਘਾਟਨ ਕਰਨ ਦਾ ਦਿਨ ਨਿਕਲੂਗਾ। ਇਸੇ ਤਰੀਕੇ ਨਾਲ ਸਕੂਲ ਨੇ, ਇਸੇ ਤਰੀਕੇ ਨਾਲ ਊਧਮ ਸਿੰਘ ਜਿਹੜਾ ਬਹੁਤ ਵੱਡਾ ਉਹਨਾਂ ਦੇ ਨਾਂ ਤੇ ਜਿਹੜਾ ਕਮਿਊਨਿਟੀ ਸੈਂਟਰ ਬਣ ਰਿਹਾ, ਐਂ ਸੈਂਟਰ 'ਚ ਸਕੂਲ ਨੇ, ਐਂ ਨਾਰਥ ਨਾਰਥ 'ਚ ਨੇ, ਐਂ ਈਸਟ 'ਚ ਨੇ, ਐਂ ਦਿਹਾਤ 'ਚ ਆ। ਤੇ ਅੱਜ ਅਸੀਂ ਇਹ ਵੱਡਾ ਸਟੇਡੀਅਮ ਜਿਹੜਾ ਵੈਸਟ 'ਚ ਪੈਂਦਾ ਤੇ ਮਮਤਾ ਆਸ਼ੂ ਜੀ ਬਿਲਕੁਲ ਬਿਲਕੁਲ, ਰੋਜ਼ ਰੋਜ਼।
ਬਾਕੀ ਬਾਕੀਆਂ ਦਾ ਵੀ ਉਦਘਾਟਨ ਕਰੋਗੇ ਆਉਣ ਵਾਲੇ ਦਿਨਾਂ 'ਚ? ਹਾਂਜੀ, ਮੈਂ ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਰਾਮ ਸੇ।
ਖਾਸ ਤੌਰ ਤੇ ਹਲਕਾ ਵੈਸਟ ਵਿੱਚ ਪ੍ਰੋਜੈਕਟ ਪੈਂਦਾ, ਕੀ ਕਹੋਗੇ?
ਦੇਖੋ, ਮੈਂ ਤਾਂ ਸੀਐਮ ਸਾਹਿਬ ਨੂੰ ਇੱਕ ਰਿਕੁਐਸਟ ਕਰਨਾ ਚਾਹੂੰਗੀ ਕਿ ਜਿਹੜੀ ਗੱਲਾਂ ਕਰਕੇ ਉਹ ਸਰਕਾਰ 'ਚ ਆਏ ਸੀ ਨਾ ਵੀ ਜਿਹੜੀ ਰਿਵਾਇਤੀ ਪਾਰਟੀਆਂ ਆ ਬੜੇ ਉਦਘਾਟਨ ਕਰਦੀਆਂ ਆ, ਬੜੇ ਪੱਥਰ ਲਾਉਂਦੀਆਂ ਆ, ਕੰਮ ਕੋਈ ਨਹੀਂ ਕਰਦੀਆਂ ਹੈਗੀਆਂ, ਤੇ ਉਹਨਾਂ ਗੱਲਾਂ ਨੂੰ ਜਰਾ ਦੁਬਾਰਾ ਰੀਕਾਲ ਕਰ ਲੈਣ, ਚੇਤੇ ਕਰ ਲੈਣ ਕਿ ਉਹਨਾਂ ਨੇ ਕੀ ਕੀ ਕਿਹਾ ਸੀਗਾ, ਕਿਉਂਕਿ ਕਲਾਕਾਰ ਹੈ ਔਰ ਗੱਲ ਜਿਹੜੀ ਕੀਤੀ ਹੁੰਦੀ ਹੈ ਬੜੀ ਉਹਨਾਂ ਨੂੰ ਯਾਦ ਵੀ ਰਹਿੰਦੀ ਹੋਣੀ ਹੈਗੀ ਹੈ। ਉਦਘਾਟਨ ਦੇ ਪੱਥਰ ਲਗਾਉਣਾ ਆ ਵੀ ਕਿਹਨੇ ਕੀਤਾ ਤੇ ਕਦੋਂ ਕੀਤਾ, ਇੱਕ ਮੋਹਰ ਲਗਾਣੀ ਕਿ ਮੈਂ ਇਹ ਕੰਮ ਕੀਤਾ। ਔਰ ਮੈਂ ਸੋਚਦੀ ਹਾਂ ਵੀ ਸ਼ਾਇਦ ਬਿੱਟੂ ਵੀਰ ਜੀ, ਆਸ਼ੂ ਜੀ 'ਚ ਕਮੀ ਰਹੀ ਵੀ ਸਮਾਰਟ ਸਿਟੀ ਦੇ ਆਪਾਂ ਇੰਨੇ ਕੰਮ ਕਰਾਤੇ ਤੇ ਆਪਾਂ ਕੋਈ ਪੱਥਰ ਨਹੀਂ ਲਗਾਇਆ।
ਬਹੁਤ ਵੱਡੀ ਕਮੀ।
ਬਿਲਕੁਲ ਸਾਡੀ ਕਮੀ ਇਹ ਰਹਿ ਗਈ ਵੀ ਸਾਨੂੰ ਨਾ ਜਗ੍ਹਾ ਜਗ੍ਹਾ ਜਿੱਦਾਂ ਇਹ ਕਰਦੇ ਆ ਨਾ, ਇੱਕ ਗਲੀ ਦਾ ਪੱਥਰ, ਗਲੀ ਬਣਾ ਰਹੇ ਉਹਦਾ ਵੀ ਪੱਥਰ ਲਗਾ ਰਹੇ ਆ, ਉਹ ਸਾਨੂੰ ਲਗਾਉਣੇ ਚਾਹੀਦੇ ਸੀਗੇ। ਪਰ ਮੈਨੂੰ ਇਹ ਖੁਸ਼ੀ ਹੈ ਕਿ ਇਹ ਜਿਹੜੇ ਜਿੰਨੇ ਵੀ ਕੰਮ ਆਸ਼ੂ ਜੀ ਨੇ ਸ਼ੁਰੂ ਕਰਵਾਏ ਸੀ ਸਮਾਰਟ ਸਿਟੀ ਦੇ ਅੰਦਰ, ਚਾਹੇ ਜੂਨ ਦੇ ਵਿੱਚ ਉਹਦਾ ਟਰਮ ਪੂਰੀ ਹੋ ਜਾਣੀ ਹੈਗੀ ਹੈ, ਉਹ ਕੰਮ ਆਪਣੀ ਕੰਪਲੀਸ਼ਨ 'ਤੇ ਹੈ, ਖਤਮ ਹੋਣ ਵਾਲੇ ਆ, ਬੜੇ ਅੱਛੇ ਬਣੇ ਆ। ਜਦੋਂ ਤੁਸੀਂ ਇੱਥੋਂ ਨਿਕਲੋਗੇ, ਜਿੱਦਾਂ ਬਿੱਟੂ ਵੀਰ ਜੀ ਨੇ ਕਿਹਾ ਵੀ ਚਾਰ ਮਹੀਨੇ ਹੋ ਗਏ ਇਹਨੂੰ ਕੰਪਲੀਟ ਹੋਇਆ ਨੂੰ, ਦੋ ਤਾਂ ਵੈਸੇ ਹੀ ਤੁਸੀਂ ਦੇਖ ਲਓ ਵੀ ਛੱਬੀ ਜਨਵਰੀ ਤੋਂ ਲੈ ਕੇ ਛੱਬੀ ਫਰਵਰੀ ਤੇ ਹੁਣ ਛੱਬੀ ਮਾਰਚ ਵੀ ਆਉਣ ਵਾਲੀ ਆ। ਤੇ ਜਿੰਦੀ ਜਾਂਦੀ ਐਗਜ਼ਾਮਪਲ ਕਿ ਜਿਹੜਾ ਇਹ ਪ੍ਰੋਜੈਕਟ ਹੈ ਇਹ ਉਦਘਾਟਨ ਦੇ ਪਿੱਛੇ ਕਿੱਦਾਂ ਖਰਾਬ ਕਰ ਰਹੇ, ਆਪਣੇ ਪਿੱਛੇ ਜਰਾ ਨਜ਼ਰ ਮਾਰ ਕੇ ਦੇਖੋ, ਕੁਰਸੀਆਂ ਨਵੀਆਂ ਲੱਗੀਆਂ ਤਿਆਰ ਹੈ ਤੇ ਉਹਨਾਂ ਤੇ ਮਿੱਟੀ ਕਿੰਨੀ ਚੜੀ ਹੋਈ ਹੈ, ਪੇਂਟ ਹੋਇਆ ਹੋਇਆ ਹੈਗਾ ਤੇ ਬਾਰਿਸ਼ਾਂ ਨੇ ਉਹਨੂੰ ਖਰਾਬ ਕਿੱਦਾਂ ਕੀਤਾ। ਜਿਹੜੀ ਚੀਜ਼ ਯੂਜ਼ ਹੀ ਨਹੀਂ ਹੋਊਗੀ ਉਹ ਖਰਾਬ ਹੀ ਹੋਊਗੀ, ਉੱਥੇ ਪਿੱਪਲ ਹੀ ਉੱਗਣਗੇ ਜਿੱਦਾਂ ਪੌੜੀਆਂ 'ਚ ਉੱਗੇ ਹੋਏ ਆ।
ਮੈਮ, ਜਦੋਂ ਪਿੱਛੇ ਵੀ ਉਦਘਾਟਨ ਹੋਏ ਨੇ ਸਮਾਰਟ ਸਿਟੀ ਪ੍ਰੋਜੈਕਟ ਨੇ, ਤਾਂ ਸਰਕਾਰ ਵਾਲੇ ਜਿਹੜੇ ਨੁਮਾਇੰਦੇ ਨੇ ਉਹ ਕਹਿੰਦੇ ਵੀ ਇਹਨਾਂ ਦੀ ਸਰਕਾਰ ਸੀ ਉਦੋਂ ਕੰਪਲੀਟ ਕਿਉਂ ਨਹੀਂ ਕੀਤੇ ਪ੍ਰੋਜੈਕਟ, ਇਹਨਾਂ ਨੇ ਸਾਡੀ ਸਰਕਾਰ 'ਚ ਕੰਪਲੀਟ ਹੋਇਆ, ਅਸੀਂ ਕੰਮ ਜ਼ੋਰਾਂ ਸ਼ੋਰਾਂ ਨਾਲ ਕਰਵਾਇਆ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਅੱਛਾ, ਇਹਦਾ ਜਵਾਬ ਮੈਂ ਨਾ R O B R U B ਤੇ ਹੀ ਦਿੰਨੀ ਹੈਗੀ ਆ। R O B R U B ਦੇ ਤਿੰਨ ਪੁਲ ਬਣੇ ਹੈਗੇ ਆ, ਦੋ ਤਾਂ ਆਸ਼ੂ ਜੀ ਨੇ ਕੰਪਲੀਟ ਕਰਾ ਦਿੱਤੇ ਸੀਗੇ ਤੇ ਇੱਕ ਨੂੰ ਕੰਪਲੀਟ ਕਰਾਉਣ ਨੂੰ ਤਿੰਨ ਮਹੀਨੇ ਚਾਹੀਦੇ ਸੀ, ਇਹਨਾਂ ਨੇ ਤਾਂ ਡੇਢ ਸਾਲ ਲਾ ਦਿੱਤਾ।
ਫਿਰ ਕੰਮ ਕਿਹਨੇ ਪੂਰੇ ਕੀਤੇ? ਐਲ ਈ ਡੀ ਲਾਈਟਾਂ ਕਿਹਨੇ ਲਵਾਈਆਂ? ਸਾਰੇ ਸਕੂਲ ਸਮਾਰਟਸ ਕਿਹਨੇ ਬਣਾਏ, ਜਿਨ੍ਹਾਂ ਨੂੰ ਹੁਣੇ ਦੁਬਾਰਾ ਸਮਾਰਟਸ ਬਣਾ ਰਹੇ ਹੈਗੇ ਆ? ਸਕੂਲਾਂ ਨੂੰ ਵੀ ਅਸੀਂ ਖਰਚ ਰਹੇ ਹਾਂ, ਅਸੀਂ ਸਕੂਲ ਆਫ ਐਮੀਨੈਂਸ ਬਣਾ ਰਹੇ ਹੈਗੇ ਆ। ਉਹ ਤਾਂ ਪਹਿਲਾਂ ਹੀ ਸਾਰੇ ਸਮਾਰਟ ਸਕੂਲ ਬਣੇ ਹੋਏ ਹੈਗੇ ਆ, ਤੁਸੀਂ ਸਾਰਿਆਂ ਨੇ ਉਦੋਂ ਵੀ ਤਾਂ ਕਵਰ ਕੀਤੇ ਹੈਗੇ ਆ। ਜੇ ਇੱਥੇ ਰੇਨ ਹਾਰਵੈਸਟਿੰਗ ਦਾ ਕੰਮ ਹੋਇਆ, ਉਹ ਸਾਰਾ ਆਸ਼ੂ ਜੀ ਦੇ ਟਾਈਮ ਦੇ ਵਿੱਚ ਹੋਇਆ ਹੈਗਾ ਆ। ਜਿੰਨੀਆਂ ਲੇਅਰ ਵੈਲੀਆਂ ਬਣੀਆਂ ਹੈਗੀਆਂ, ਚਾਹੇ ਉਹ ਸਿੱਧਵਾਂ ਵਾਟਰ ਫਰੰਟ ਹੈ, ਚਾਹੇ ਮਲਹਾਰ ਰੋਡ ਹੈ, ਚਾਹੇ ਤੁਹਾਡੀ ਸਰਾਭਾ ਨਗਰ ਮਾਰਕੀਟ ਹੈਗੀ ਆ, ਉਹ ਸਾਰੇ ਆਸ਼ੂ ਜੀ ਦੇ ਟਾਈਮ 'ਚ ਹੋਏ ਆ। ਇੱਕੋ ਹੀ ਸਪੋਰਟਸ ਪਾਰਕ ਬਣਨਾ ਸੀ ਸਮਾਰਟ ਸਿਟੀ ਚੋਂ, ਜਿਹੜਾ ਇਹਨਾਂ ਨੇ ਕੈਂਸਲ ਕਰਕੇ ਬੰਦ ਕਰਕੇ ਰੱਖਿਆ ਹੋਇਆ, ਔਰ ਬਣਨਾ ਵੀ ਉੱਥੇ ਸੀ ਜਿੱਥੇ ਸਾਰੇ ਸ਼ਹਿਰ ਦਾ ਕੂੜਾ ਆ ਇਕੱਠਾ ਹੋਇਆ ਹੋਇਆ, ਤੇ ਉਹ ਕੂੜਾ ਦੇਖਣਾ ਇਹਨਾਂ ਨੂੰ ਬਹੁਤ ਚੰਗਾ ਲੱਗਦਾ ਆ, ਕਿਉਂਕਿ ਸਮਾਰਟ ਸਿਟੀ ਦਾ ਜਿੰਨਾ ਫੰਡ ਬਚਿਆ ਹੋਇਆ ਸੀਗਾ, ਆਪਣੀਆਂ ਕਮਿਸ਼ਨਾਂ ਖਾਣੀਆਂ ਵੀ ਮਲਹਾਰ ਰੋਡ ਦੁਬਾਰਾ ਠੀਕ ਕਰਾ ਲਓ, ਆ ਛੋਟੇ ਛੋਟੇ ਸੜਕਾਂ ਬਣਵਾ ਲਓ, ਆ ਪਾਰਕਾਂ ਨੂੰ ਦੁਬਾਰਾ ਰਿਪੇਅਰ ਕਰਵਾ ਲਓ। ਤੁਸੀਂ ਸਾਰੇ ਮੇਰੇ ਵਾਰਡ 'ਚ ਆਉਂਦੇ ਹੋ, ਕਿਹੜਾ ਪਾਰਕ ਤੁਹਾਨੂੰ ਖਰਾਬ ਦਿਖਦਾ? ਤੇ ਹੁਣ ਦੇਖੋ ਸਾਰੇ ਤੋੜੇ ਪਏ ਆ, ਬੀਆਰਐਸ ਨਗਰ ਦੇ ਸਾਰੇ ਤੋੜੇ ਪਏ ਆ। ਐਮਐਲਏ ਸਾਹਿਬ ਨੇ ਜਿੰਨੀਆਂ ਸੜਕਾਂ ਬਣਵਾਈਆਂ ਹੈਗੀਆਂ ਫੰਡ 'ਚੋਂ, ਆਪ ਦੇ ਘਰ ਦੀ ਵੀ ਟੁੱਟੀ ਪਈ ਆ, ਤੇ ਪਰਸੋਂ ਢੱਟ ਸਾਹਿਬ ਨੇ ਪਾਈ ਹੋਈ ਸੀ ਬੀਆਰਐਸ ਨਗਰ ਵਾਲੀ ਤਾਂ ਸੜਕ ਹੀ ਨਹੀਂ ਹੈਗੀ। ਕਿਹੜੇ ਕੰਮ ਕਰਵਾ ਰਹੇ ਆ, ਦੱਸੋ ਤਾਂ ਸਹੀ। ਤੁਸੀਂ ਸਾਡੇ ਨਾਲੋਂ ਜ਼ਿਆਦਾ ਸੜਕਾਂ ਤੇ ਰਹਿੰਦੇ ਹੋ, ਤੁਹਾਨੂੰ ਕਿਹੜਾ ਵਿਕਾਸ ਦਾ ਕੰਮ ਦਿਖਿਆ?